ਸੰਤ ਦਲਜੀਤ ਸਿੰਘ ਸ਼ਿਕਾਗੋ ਖਾਲਸਾ ਫਾਰਮ balachour ਵੱਲੋਂ ਸਕੂਲ ਲਈ ਦਾਨ ਕੀਤੀ ਗਈ ਜ਼ਮੀਨ ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰਬੰਧਕਾਂ, ਪੰਥਕ ਸ਼ਖਸੀਅਤਾਂ ਦੇ ਇਲਾਵਾ ਇਲਾਕਾ ਨਿਵਾਸੀਆਂ ਦੀ ਮੌਜੂਦਗੀ ਵਿੱਚ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਅੱਜ Shri Harkrishn public school ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਅਨੰਦਪੁਰ ਸਾਹਿਬ ਤੋਂ ਸੰਸਦ ਮੈਂਦ- ਮੈਂਬਰ ਮਾਲਵਿੰਦਰ ਸਿੰਘ ਕੰਗ, ਆਪ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਜਲਾਲਪੁਰ, ਨਗਰ ਕੌਂਸਲ ਪ੍ਰਧਾਨ ਲਾਡੀ ਰਾਣਾ, ਗੁੱਜਰ ਵੈਲਫੇਅਰ ਬੋਰਡ ਚੇਅਰਮੈਨ ਰਾਜਕੁਮਾਰ ਬ੍ਰਿਗੇਡੀਅਰ, ਹਲਕਾ balachour ਵਿਧਾਇਕ ਸੰਤੋਸ਼ ਕਟਾਰੀਆ ਤੇ ਸੇਠੀ ਸਰਪੰਚ ਥੋਪੀਆ, ਸਾਬਕਾ ਵਿਧਾਇਕ ਹਰਗੋਪਾਲ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਜਤਿੰਦਰ ਕਲੇਰ ਦੀ ਪੂਰੀ ਰਿਪੋਰਟ।
ਸਭ ਤੋਂ ਪਹਿਲਾਂ ਤੇ ਮੈਂ ਖਾਲਸਾ ਫਾਰਮ ਦੇ ਮੁਖੀ ਬਾਬਾ ਜੀ ਜਿਹੜੇ ਸ਼ਿਕਾਗੋ ਵਾਲੇ ਆਏ, ਉਹਨਾਂ ਨੂੰ ਵਧਾਈ ਦਿੰਦਾ, ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਿਹੜੇ ਉਚੇਚੇ ਤੌਰ ਤੇ ਇੱਥੇ ਗੁਰੂ ਹਰਕ੍ਰਿਸ਼ਨ ਸਕੂਲ ਦੀ ਜਿਹੜੀ ਇਮਾਰਤ ਦੀ ਨੀਂਹ ਪੱਥਰ ਰੱਖਣ ਵਾਸਤੇ ਆਏ ਆ, ਉਹਨਾਂ ਦਾ ਧੰਨਵਾਦ ਵੀ ਹੈ। ਔਰ ਸਾਰੇ ਜਿਹੜਾ ਸਾਡਾ ਏਰੀਆ ਹੈ balachour, ਖਾਸ ਕਰ Nawanshahr ਜ਼ਿਲ੍ਹੇ ਦਾ ਜਿਹੜਾ ਏਰੀਆ, ਉਹਨਾਂ ਸਾਰੇ ਲੋਕਾਂ ਨੂੰ ਬਹੁਤ ਵਧਾਈਆਂ ਔਰ ਅ, ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਇਸ ਸੰਸਥਾ ਨੂੰ ਬਿਹਤਰ ਬਣਾਉਣ 'ਚ ਆਪਾਂ ਸਾਰੇ ਯੋਗਦਾਨ ਪਾਵਾਂਗੇ। ਉੱਥੇ ਬਹੁਤ ਸਾਰਾ ਪੰਜਾਬ ਦਾ ਜਿਹੜਾ ਭਵਿੱਖ ਹੈ, ਇੱਥੋਂ ਤਿਆਰ ਹੋ ਕੇ ਪੰਜਾਬ ਦੀ ਔਰ ਦੇਸ਼ ਦੀ ਸੇਵਾ ਕਰੂ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਵੀ ਦੋ।
ਬਿਲਕੁਲ ਜੀ, ਅਮ ਬਾਬਾ ਜੀ ਦਾ ਬਹੁਤ ਬੜਾ ਉਪਰਾਲਾ ਹੈਗਾ ਔਰ ਖਾਸ ਤੌਰ ਤੇ ਅ, ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਇਹਨਾਂ ਨੇ ਉਦਘਾਟਨ ਕਰਾਇਆ ਔਰ ਇਲਾਕੇ ਦੇ ਜਿਹੜੇ ਵੀ ਗਰੀਬ ਬੱਚੇ ਹੈ, ਉਹਨਾਂ ਨੂੰ ਇੱਥੇ ਪੜ੍ਹਨ ਦਾ ਮੌਕਾ ਮਿਲੇਗਾ। ਬਹੁਤ ਬੜਾ ਉਪਰਾਲਾ ਹੈ, ਉਹ ਵਧਾਈ ਦੇ ਪਾਤਰ ਹੈ ਔਰ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਇੰਨਾ ਬੜਾ ਉਪਰਾਲਾ ਕੀਤਾ।
ਹਾਂਜੀ ਜਥੇਦਾਰ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ ਇਹਦਾ ਮੇਨ ਏਜੰਡਾ ਕੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਸਾਡੇ ਕੋਲ ਲੈ ਲਈ ਜਾਣ।
ਗੁਰ ਪ੍ਰਸਾਦੀ ਵਿਦਿਆ ਵਿਚਾਰੈ ਤਾਂ ਪੜ ਪੜ ਪਾਵੈ ਹੈ ਮਾਨ। ਅੱਜ ਅਸੀਂ ਖਾਲਸਾ ਫਾਰਮ balachour ਜ਼ਿਲ੍ਹਾ Nawanshahr ਵਿਖੇ ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਦੇ ਗ੍ਰਹਿ ਵਿਖੇ ਜੁੜੇ ਹੋਏ ਹਾਂ, ਜਿੱਥੇ ਬਹੁਤ ਪਰਉਪਕਾਰੀ ਕਾਰਜ ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਉਹਨਾਂ ਨੇ ਆਪਣੀ ਕਿਰਤ ਕਮਾਈ ਕਰਕੇ, ਆਪਣੀ ਸਖਤ ਮਿਹਨਤ ਕਰਕੇ, ਵਿਦੇਸ਼ ਵਿੱਚ ਰਹਿ ਕੇ ਜੋ ਜਾਇਦਾਦ ਉਹਨਾਂ ਨੇ ਖਾਲਸਾ ਫਾਰਮ balachour ਵਿਖੇ ਕਾਇਮ ਕੀਤੀ, ਬਣਾਈ ਔਰ ਆਪਣੀ ਦਿਲੀ ਇੱਛਾ, ਕਿਉਂਕਿ ਅਕਸਰ ਉਹ ਜ਼ਿਕਰ ਕਰਿਆ ਕਰਦੇ ਸਨ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਕੁਛ ਐਸਾ ਕਾਰਜ ਆਪਣੇ ਇਲਾਕੇ ਦੇ ਵਿੱਚ ਕਰਾਂ ਕਿ ਮੇਰੇ ਇਲਾਕੇ ਦੇ ਲੋਕ ਜਿਹੜੇ ਨੇ ਉਹ ਤਰੱਕੀ ਕਰ ਸਕਣ। ਔਰ ਬੜਾ ਵਧੀਆ ਕਾਰਜ ਉਹਨਾਂ ਨੇ ਕੀਤਾ ਕਿ ਆਪਣੀ ਕਿਰਤ ਕਮਾਈ ਦੇ ਨਾਲ ਬਣਾਈ ਹੋਈ ਜੋ ਜਾਇਦਾਦ ਹੈ, ਜ਼ਮੀਨ ਹੈ, ਉਸ ਜ਼ਮੀਨ ਵਿੱਚੋਂ ਪੰਜ ਏਕੜ ਜ਼ਮੀਨ ਪੰਥ ਦੇ ਸਰਮੌਰ ਜਥੇਬੰਦੀ ਚੀਫ ਖਾਲਸਾ ਦੀਵਾਨ, ਜੋ ਕਿ ਵਿੱਦਿਆ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ, ਚੀਫ ਖਾਲਸਾ ਦੀਵਾਨ ਨੂੰ ਬਾਬਾ ਜੀ ਨੇ ਆਪਣੀ ਜ਼ਮੀਨ ਜਿਹੜੀ ਸੀ ਪੰਜ ਏਕੜ ਉਹ ਭੇਟਾ ਕੀਤੀ। ਔਰ ਅੱਜ ਅਸੀਂ ਜੋ ਉਹਨਾਂ ਦੇ ਦਿਲ ਇੱਛਾ ਸੀ ਕਿ ਇੱਥੇ ਇੱਕ ਵਿੱਦਿਆ ਦਾ ਕੇਂਦਰ ਬਣੇ, ਕਿ ਮੇਰੇ ਇਲਾਕੇ ਦੇ ਵਿੱਚ ਲੋਕ ਜਿਹੜੇ ਨੇ ਉਹ ਪੜ੍ਹਨ ਲਿਖਣ, ਔਰ ਜਿਹੜੀ ਸੋਚ ਲੈ ਕੇ ਉਹ ਅੱਗੇ ਚੱਲੇ ਨੇ ਉਹ ਸੋਚ ਇਹ ਹੈ ਕਿ ਇੱਥੋਂ ਅੱਗੇ ਜਾ ਕੇ ਕੋਈ I P S, I A S, P C S 'ਤੇ ਜਿਹੜੇ ਕੋਰਸ ਨੇ ਉਹ ਵੀ ਅੱਗੇ ਜਾ ਕੇ ਅਤੇ ਇੱਥੇ ਲਾਗੂ ਕੀਤੇ ਜਾਣ, ਤਾਂ ਕਿ ਜੋ ਅਸੀਂ ਇਸ ਖੇਤਰ ਦੇ ਵਿੱਚ ਪਛੜ ਰਹੇ ਹਾਂ ਅਤੇ ਅਸੀਂ ਦੁਬਾਰਾ ਫਿਰ ਉਹਨਾਂ ਲੀਹਾਂ 'ਤੇ ਆ ਸਕੀਏ। ਸੋ ਅੱਜ ਜਿੱਥੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਨੇ, ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਨੇ, ਸਮਾਜਿਕ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੋ ਚੀਫ ਖਾਲਸਾ ਦੀਵਾਨ ਦੇ ਮੁੱਖ ਸੇਵਾਦਾਰ ਨੇ, ਪ੍ਰਧਾਨ ਨੇ, ਉਹ ਵੀ ਉਚੇਚੇ ਤੌਰ 'ਤੇ ਪਹੁੰਚੇ ਹੋਏ ਨੇ, ਉਹਨਾਂ ਦੀ ਟੀਮ ਪਹੁੰਚੀ ਹੋਈ ਹੈ, ਬਾਬਾ ਜੀ ਦੇ ਨਾਲ ਪ੍ਰੇਮ ਰੱਖਣ ਵਾਲੀਆਂ ਹੋਰ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਅਤੇ ਅੱਜ ਖਾਲਸਾ ਫਾਰਮ balachour ਵਿਖੇ ਪੰਜ ਏਕੜ ਜ਼ਮੀਨ ਦੇ ਵਿੱਚ ਚੀਫ ਖਾਲਸਾ ਦੀਵਾਨ ਵੱਲੋਂ ਜੋ ਸਕੂਲ ਬਣਾਇਆ ਜਾਣਾ, ਉਸ ਸਕੂਲ ਦੀ ਜਿਹੜੀ ਨੀਂਹ ਹੈ ਉਹ ਅੱਜ ਰੱਖਣ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਉਹ ਨੀਂਹ ਰੱਖਣ ਵਾਸਤੇ ਪਹੁੰਚੇ ਹੋਏ ਹਾਂ। ਔਰ ਬੜੀ ਉਮੀਦ ਕਰਦੇ ਹਾਂ ਕਿ ਚੀਫ ਖਾਲਸਾ ਦੀਵਾਨ ਜਲਦੀ ਤੋਂ ਜਲਦੀ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ ਖਤਮ ਕਰਕੇ ਅਤੇ ਇਹਨੂੰ ਰਨਿੰਗ ਕਰੇਗਾ। ਔਰ ਮੈਂ ਮੀਡੀਆ ਦੇ ਜ਼ਰੀਏ, ਬਾਬਾ ਜੀ ਵੀ ਬੈਠੇ ਨੇ, ਪ੍ਰਧਾਨ ਜੀ ਵੀ ਬੈਠੇ ਨੇ, ਮੈਂ ਇੱਕ ਬੇਨਤੀ ਜ਼ਰੂਰ ਕਰ ਕਰਨੀ ਹੈ ਕਿ ਬਾਬਾ ਜੀ, ਜਿੱਥੇ ਤੁਸੀਂ ਇੰਨੀ ਵੱਡੀ ਸੇਵਾ ਕੀਤੀ ਹੈ ਕਿ ਆਪਣੀ ਪੰਜ ਏਕੜ ਜ਼ਮੀਨ ਆਪਣੇ ਕਿਰਤ ਕਮਾਈ ਦਾ ਬਣਾਈ ਹੋਈ ਚੀਫ ਖਾਲਸਾ ਦੀਵਾਨ ਨੂੰ ਭੇਟਾ ਕੀਤੀ ਹੈ ਕਿ ਇੱਥੇ ਸਕੂਲ ਦੀ ਉਸਾਰੀ ਕੀਤੀ ਜਾਏ, ਅੱਗੇ ਜਾ ਕੇ ਤੇ ਇਹਦੇ ਵਿੱਚ ਜਿਹੜੀ ਉਸਾਰੀ ਹੋਣੀ ਹੈ ਉਹਦੇ ਵਿੱਚ ਵੀ ਸਰ ਦਾ ਬਣਦਾ ਜਿਹੜਾ ਯੋਗਦਾਨ ਹੈ ਉਹ ਤੁਸੀਂ ਜ਼ਰੂਰ ਪਾਉਣਾ। ਔਰ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਾਹਿਬ ਬੈਠੇ ਹੋਏ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਜੋ ਬਾਬਾ ਜੀ ਦੇ ਵੰਸ਼ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ, ਕੋਈ ਆਰਥਿਕ ਪੱਖ ਤੋਂ ਮਜ਼ਬੂਤ ਵੀ ਨੇ, ਕੋਈ ਆਰਥਿਕ ਪੱਖ ਤੋਂ ਕਮਜ਼ੋਰ ਵੀ ਨੇ। ਕਿਸੇ ਨੂੰ ਵੀ ਪੜ੍ਹਨ ਲਿਖਣ ਵਿੱਚ ਕਿਸੇ ਤਰ੍ਹਾਂ ਦੀ ਜੇਕਰ ਕੋਈ ਜ਼ਰੂਰਤ ਪੈਂਦੀ ਹੈ, ਕੋਈ ਕਮਜ਼ੋਰੀ ਹੈ, ਤੇ ਚੀਫ ਖਾਲਸਾ ਦੀਵਾਨ ਵੀ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਦਾ ਧਿਆਨ ਰੱਖ ਕੇ ਅਤੇ ਉਹਨਾਂ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹਦੀ ਪੜ੍ਹਾਈ ਨੂੰ ਪਹਿਲ ਦੇ ਕੇ ਅਤੇ ਇਹ ਜਿਹੜਾ ਸੇਵਾ ਦਾ ਕਾਰਜ ਹੈ ਉਹਨੂੰ ਕਰਨ ਵਿੱਚ ਸਹਾਇਕ ਬਣ।
ਜਿਵੇਂ ਇਹਨਾਂ ਨੇ ਆਪਣਾ ਬਣ ਰਿਹਾ ਸਕੂਲ ਬਣ ਰਿਹਾ ਜੀ, ਇਹਦੇ ਜਿਹੜਾ ਪ੍ਰਬੰਧ ਤਾਂ ਚਲੋ ਤੁਹਾਡੇ, ਇਹਦਾ ਜਿਹੜੇ ਟੀਚਰ ਵਗੈਰਾ ਉਹ ਇਹ ਪ੍ਰਬੰਧ ਕਰਨਗੇ ਕਿ ਉਹ ਵੀ ਕਮੇਟੀ ਵੱਲੋਂ ਹੋਏਗਾ ਜੀ?
ਨਹੀਂ, ਉਹ ਹੁੰਦਾ ਤਾਂ ਇਹੀ ਹੈ ਕਿ ਜੋ ਚੀਫ ਖਾਲਸਾ, ਕਿਉਂਕਿ ਦੇਖੋ ਉਹਨਾਂ ਦਾ ਇੱਕ ਆਪਣਾ ਕ੍ਰਾਈਟੇਰੀਆ ਉਹਨਾਂ ਨੇ ਜੋ ਤਿਆਰ ਕੀਤਾ ਹੁੰਦਾ, ਉਹਦੇ ਮੁਤਾਬਕ ਸਾਰੇ ਕੰਮ ਕਰਨੇ ਹੁੰਦੇ ਆ ਕਿ ਉਹਨਾਂ ਦੀ ਜੋ ਮੈਨੇਜਮੈਂਟ ਹੈ ਉਹ ਸਾਰੇ ਕੰਮ ਉਹ ਕਰੇਗੀ। ਪਰ ਮੈਂ ਇੱਕ ਅਪੀਲ ਜ਼ਰੂਰ ਕਰਦਾ ਕਿ ਇਲਾਕੇ ਨੂੰ ਜਿਹੜੀ ਅਹਿਮੀਅਤ ਹੈ ਉਹ ਜ਼ਰੂਰ ਦਿੱਤੀ ਜਾਏ, ਤਾਂ ਕਿ ਜੇਕਰ ਇੱਥੇ ਕੋਈ ਬੇਰੁਜ਼ਗਾਰ ਜੋ ਇਹਨਾਂ ਦੀ ਪਰਖ 'ਤੇ ਖਰਾ ਉਤਰਦਾ ਹੋਵੇ, ਉਹ ਅਧਿਆਪਕ ਹੈ, ਚਾਹੇ ਉਹ ਕੋਈ ਚੌਂਕੀਦਾਰ ਹੈ, ਚਾਹੇ ਉਹ ਕੋਈ ਡਰਾਈਵਰ ਹੈ, ਅਤੇ ਇਸ ਇਲਾਕੇ ਨੂੰ ਵੀ ਜਿਹੜੀ ਪ੍ਰੈਫਰੈਂਸ ਹੈ ਉਹ ਜ਼ਰੂਰ ਚੀਫ ਖਾਲਸਾ ਦੀਵਾਨ ਦੇਵੇ।
ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਬੜਾ ਵੱਡਾ ਫੰਕਸ਼ਨ ਰੱਖਿਆ ਤੇ।